ਆ ਲਓ ਰੋਟੀ।
ਆ ਕੀ ਸਿਮਰ, ਉਹਨਾਂ ਨੇ ਤੈਨੂੰ ਅਚਾਰ ਨਾਲ ਰੋਟੀ ਦਿੱਤੀ ਆ?
ਉਹ ਨਹੀਂ ਜੀ, ਤੁਸੀਂ ਗਲਤ ਸਮਝਦੇ ਪਏ ਹੋ। ਪਤਾ ਕੀ, ਸਬਜ਼ੀ ਘਟ ਗਈ ਸੀ ਤੇ ਉਹਨਾਂ ਨੂੰ ਪਤਾ ਵੀ ਨਹੀਂ ਸੀ ਵੀ ਅੱਜ ਆਪਾਂ ਵੀ ਰੋਟੀ ਖਾਣੀ ਆ, ਤਾਂ ਕਰਕੇ ਫਿਰ ਮੈਂ ਅਚਾਰ ਨਾਲ ਹੀ ਲੈ ਆਈ।
ਉਹ ਮੈਨੂੰ ਪਤਾ ਹੀ ਆ ਵੀ ਸਬਜ਼ੀ ਘਟ ਗਈ ਸੀ ਕਿ ਉਹਨਾਂ ਨੇ ਜਾਣ ਕੇ ਤੈਨੂੰ ਅਚਾਰ ਨਾਲ ਦਿੱਤੀ ਆ।
ਤੁਸੀਂ ਐਵੇਂ ਨਾ ਗਲਤ ਸਮਝੋ। ਆ ਲਓ ਰੋਟੀ ਖਾਓ ਤੇ ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਸਿਮਰ, ਰੋਟੀ ਤਾਂ ਮੈਂ ਖਾ ਲੈਣਾ। ਜਦੋਂ ਤਾਈ ਨੇ ਤੇਰੇ ਤੇ ਹੱਥ ਚੁੱਕਿਆ ਸੀ ਨਾ, ਮੈਨੂੰ ਸੱਚੀ ਜਮਾ ਚੰਗਾ ਨਹੀਂ ਲੱਗਿਆ।
ਅੱਛਾ, ਇੰਨੀ ਪਰਵਾਹ ਕਰਦੇ ਹੋ ਤੁਸੀਂ ਮੇਰੀ?
ਤੇ ਹੋਰ ਸਿਮਰ, ਮਾਂ-ਬਾਪ ਦੇ ਜਾਣ ਤੋਂ ਬਾਅਦ ਇੱਕ ਤੂੰ ਹੀ ਹੈ ਜਿਹਦਾ ਮੈਂ ਖਿਆਲ ਰੱਖਣਾ ਤੇ ਪਰਵਾਹ ਕਰਨੀ ਹੈ, ਹੋਰ ਕਿਹਦੀ ਪਰਵਾਹ ਕਰੂੰਗਾ ਮੈਂ?
ਚਲੋ ਹੁਣ ਰੋਟੀ ਖਾ ਲਓ, ਭੁੱਖ ਵੀ ਬਹੁਤ ਲੱਗੀ ਹੋਈ ਹੈ ਤੁਹਾਨੂੰ।
ਭੁੱਖ ਤਾਂ ਲੱਗੀ ਹੈ ਸਿਮਰ, ਐਂ ਕਰ ਤੂੰ ਆ ਜਾ, ਤੂੰ ਵੀ ਖਾ ਲਾ ਰੋਟੀ।
ਮੈਂ ਤਾਂ ਪਹਿਲੇ ਹੀ ਰੋਟੀ ਖਾ ਲਈ।
ਅੱਛਾ,
ਹਾਂਜੀ, ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ ਤਾਂ ਮੈਂ ਪਹਿਲੇ ਹੀ ਰੋਟੀ ਖਾ ਲਈ, ਤਾਂ ਤੁਹਾਡੇ ਵਾਸਤੇ ਹੁਣ ਲੈ ਕੇ ਆਈ ਹਾਂ।
ਮੈਨੂੰ ਪਤਾ ਤੂੰ ਝੂਠ ਬੋਲਦੀ ਆ, ਤੂੰ ਕੋਈ ਰੋਟੀ ਨਹੀਂ ਖਾਧੀ, ਮੇਰਾ ਮਨ ਰੱਖਣ ਦੀ ਮਾਰੀ ਕਹਿ ਰਹੀ ਆ ਤੂੰ।
ਦੱਸੋ, ਮੈਂ ਝੂਠ ਕਿਉਂ ਬੋਲੂੰਗੀ? ਐਵੇਂ ਨਾ ਤੁਸੀਂ ਜ਼ਿਆਦਾ ਸੋਚਿਆ ਕਰੋ। ਰੋਟੀ ਖਾਓ ਤੇ ਮੈਂ ਪਾਣੀ ਲੈ ਕੇ ਆਉਂਦੀ ਹਾਂ।
ਚੱਲ ਠੀਕ ਆ, ਲਿਆ ਪਾਣੀ। ਸਿਮਰ, ਤੂੰ ਮੈਥੋਂ ਲੁਕਾਉਣੀ ਆ, ਮੈਨੂੰ ਸਾਰਾ ਪਤਾ ਵੀ ਤੂੰ ਰੋਟੀ ਖਾਧੀ ਨਹੀਂ, ਮੇਰੇ ਵਾਸਤੇ ਦੋ ਰੋਟੀਆਂ ਦਿੱਤੀਆਂ ਉਹਨਾਂ ਨੇ।
ਆ ਲਓ ਪਾਣੀ।
ਹਲਾ ਸਿਮਰ।
ਕਿਉਂ, ਰੋਟੀ ਤਾਂ ਖਾਓ, ਰੱਜ ਕੇ ਤਾਂ ਰੋਟੀ ਖਾਧੀ ਨਹੀਂ ਤੁਸੀਂ।
ਮੈਂ ਰੱਜ ਕੇ ਖਾ ਲਈ ਸਿਮਰ, ਜਿੰਨੀ ਭੁੱਖ ਸੀ ਮੈਂ ਖਾ ਲਈ। ਉਹ ਕੰਮ ਤੇ ਨਾ ਮੈਨੂੰ ਉਹਨਾਂ ਨੇ ਪੰਜ ਸੱਤ ਵਾਰ ਚਾਹ ਪਿਆਤੀ, ਤਾਂ ਕਰਕੇ ਮੇਰੀ ਭੁੱਖ ਹੀ ਮਰ ਗਈ।
ਅੱਛਾ ਚਲੋ ਕੋਈ ਨਹੀਂ।
ਤੂੰ ਭਾਂਡੇ ਰੱਖਿਆ।
ਹਾਂ, ਮੈਂ ਰੱਖੀ ਆਉਂਦੀ ਹਾਂ। ਇੱਕ ਰੋਟੀ ਤਾਂ ਬਚ ਗਈ ਆ, ਚੱਲ ਅੰਨ ਦਾ ਨਿਰਾਦਰ ਕਿਉਂ ਕਰਨਾ, ਮੈਂ ਹੀ ਖਾ ਲੈਂਦੀ ਆ।
ਵਾਹ ਮੇਰਾ ਰੱਬਾ, ਮੈਂ ਬਹੁਤ ਕਰਮ ਵਾਲਾ ਜਿਹਨੇ ਸਿਮਰ ਵਰਗੀ ਕੁੜੀ ਨਾਲ ਮਿਲਾਇਆ ਮੈਨੂੰ।
ਆ ਮੰਮੀ ਵੀ ਨਾ ਸਾਰਾ ਦਿਨ ਲਹੂ ਪੀ ਜਾਊਗੀ ਵੀ ਜੇ ਸਿਮਰ ਘਰ ਦੇ ਕੰਮ ਕਰਦੀ ਆ ਤਾਂ ਇਹ ਮੈਥੋਂ ਸਾਰਾ ਦਿਨ ਆਪਦੇ ਕੰਮ ਕਰਵਾਈ ਜਾਊ। ਕਦੇ ਕਦੇ ਤਾਂ ਮੈਨੂੰ ਐ ਲੱਗਦਾ ਵੀ ਮੰਮੀ ਨੇ ਨਾ ਮੈਨੂੰ ਆਪਦਾ ਪਰਸਨਲ ਅਸਿਸਟੈਂਟ ਬਣਾ ਕੇ ਰੱਖ ਲਿਆ। ਮਾੜਾ ਜਿਹਾ ਕੰਮ ਹੁੰਦਾ ਨਹੀਂ, ਵਿਸ਼ਾਲੀ ਵਿਸ਼ਾਲੀ ਕਹਿ ਕੇ ਬਾਜਾਂ ਮਾਰਨ ਲੱਗ ਜੂ।
ਉਹ ਕੀ ਗੱਲ ਵਿਸ਼ਾਲੀ, ਕੱਲੀ ਬੋਲੀ ਜਾਨੀ ਐ? ਠੀਕ ਤਾਂ ਹੈਗੀ ਐ?
ਹਾਂਜੀ ਹਾਂਜੀ, ਮੈਂ ਤਾਂ ਠੀਕ ਆ, ਮੈਨੂੰ ਕੀ ਹੋਣਾਗਾ। ਮੈਂ ਤਾਂ ਐ ਸੋਚੀ ਜਾਂਦੀ ਸੀ ਵੀ ਆਪਾਂ ਅਨਮੋਲ ਤੋਂ ਘਰ ਦੇ ਕਾਗਜ਼ਾਂ ਤੇ ਤੇ ਜ਼ਮੀਨ ਦੇ ਕਾਗਜ਼ਾਂ ਤੇ ਕਿਵੇਂ ਸਾਈਨ ਕਰਵਾਉਣੇ ਆ।
ਉਹ ਐਡਾ ਸੌਖਾ ਨਹੀਂ ਹੈਗਾ ਕਾਗਜ਼ਾਂ ਤੇ ਸਾਈਨ ਕਰਾਉਣਾ। ਤੈਨੂੰ ਪਤਾ ਨਹੀਂ ਵਿਆਹ ਵੇਲੇ ਕਿਵੇਂ ਪੰਚਾਇਤ ਲੈ ਕੇ ਖੜ ਗਿਆ ਸੀ? ਜਿੰਨਾ ਨੂੰ ਇਹਨੂੰ ਭੋਲਾ ਸਮਝਦੀ ਐ ਨਾ, ਓਡਾ ਹੈ ਨਹੀਂ ਇਹ।
ਜੀ ਉਹ ਤਾਂ ਮੈਨੂੰ ਵੀ ਦਿਖਦਾ, ਪਰ ਮੈਂ ਤਾਂ ਇਹ ਸੋਚਦੀ ਆ ਵੀ ਕਿਉਂ ਨਾ ਆਪਾਂ ਕਿਸੇ ਆਨੇ ਬਹਾਨੇ ਇਹ ਤੋਂ ਸਾਈਨ ਕਰਵਾ ਲਈਏ ਤੇ ਇਹਨੂੰ ਲੱਤ ਮਾਰ ਕੇ ਇਸ ਘਰ ਚੋਂ ਬਾਹਰ ਕੱਢ ਦਈਏ।
ਉਹ ਐਡਾ ਸੌਖਾ ਨਹੀਂ ਸਾਈਨ ਕਰਾਉਣਾ ਜਿੱਡਾ ਸੌਖਾ ਤੂੰ ਸਮਝੀ ਜਾਨੀ ਐ।
ਉਹ ਤਾਂ ਹੀ ਤਾਂ ਮੈਂ ਸਕੀਮ ਲਾਉਣੀ ਆ ਵੀ ਆਪਾਂ ਇਹਨੂੰ ਘਰ ਚੋਂ ਤੇ ਜ਼ਮੀਨ ਚੋਂ ਕਿਵੇਂ ਬਾਹਰ ਕਰੀਏ।
ਉਹ ਫੋਨ ਕਿਹਦਾ ਆਈ ਜਾਂਦਾ? ਨਾ ਨਾ, ਤੈਨੂੰ ਬਈ ਭੁਲੇਖਾ ਲੱਗਿਆ ਹੋਣਾ, ਆਏ ਨਹੀਂ ਹੋ ਸਕਦਾ। ਅੱਜ ਆਇਆ ਸੀ ਇਹ ਫੈਕਟਰੀ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਤੂੰ ਕਿਸੇ ਨੂੰ ਹੋਰ ਦੇਖਿਆ ਹੋਊ। ਚੱਲ ਬਾਈ, ਮੈਂ ਰੱਖਦਾ ਫੋਨ, ਮੈਨੂੰ ਕੋਈ ਆਵਾਜ਼ ਮਾਰੀ ਜਾਂਦਾ, ਮੈਂ ਫੇਰ ਲਾਉਣਾ ਤੈਨੂੰ ਕੱਟ ਕੇ। ਇਹਨੇ ਤਾਂ ਨਾ ਸਾਰੀ ਦੁਨੀਆ 'ਚ ਨੱਕ ਵੜਾ ਕੇ ਰੱਖਤੀ ਆਪਣੀ।
ਹੋ ਕੀ ਗਿਆ, ਮੈਨੂੰ ਗੱਲ ਤਾਂ ਦੱਸ ਦੋ।
ਉਹ ਮੇਰੇ ਦੋਸਤ ਦਾ ਫੋਨ ਆਇਆ ਸੀ ਹੁਣ, ਕਹਿੰਦਾ ਇਹ ਦੋ ਦੋ ਸੌ ਪਿੱਛੇ ਨਾ ਦਿਹਾੜੀਆਂ ਲਾਉਂਦਾ ਫਿਰਦਾ ਲੋਕਾਂ ਦੇ, ਤੇ ਉਹ ਕਹਿੰਦਾ ਵੀ ਤੂੰ ਦਿਹਾੜੀ ਤੇ ਭੇਜਿਆ ਇਹਨੂੰ।
ਫਿਰ ਇਹ ਤਾਂ ਖੁਸ਼ੀ ਵਾਲੀ ਗੱਲ ਆ ਵੀ ਉਹ ਦਿਹਾੜੀਆਂ ਕਰਦਾ, ਨਾਲੇ ਉਹਦੀ ਤਾਂ ਔਕਾਤ ਹੀ ਦਿਹਾੜੀਆਂ ਕਰਨ ਵਾਲੀ ਆ। ਸਗੋਂ ਆਪਾਂ ਨੂੰ ਤਾਂ ਇੱਕ ਹੋਰ ਕੰਮ ਵਧੀਆ ਹੋ ਗਿਆ। ਮੰਮੀ ਨੇ ਨਾ ਉਹਨਾਂ ਨੂੰ ਚੁੱਲ੍ਹੇ ਤੇ ਰੋਟੀ ਪਕਾਉਣ ਲਈ ਹਾਂ ਕਰਤੀ ਸੀ, ਪਰ ਹੁਣ ਤਾਂ ਉਹ ਕਮਾਉਣ ਲੱਗ ਗਿਆ। ਕਹੋ ਉਹਨੂੰ ਵੀ ਆਪਦਾ ਖਰਚਾ ਆਪ ਚੁੱਕੇ।
ਇੱਕ ਤਾਂ ਨਾ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਕਦੇ ਉਹਦੇ ਵੱਲ ਹੋ ਜਾਂਦੀ ਹੈ, ਕਦੇ ਮੇਰੇ ਵੱਲ।
ਉਹ ਜੀ ਆਹੀ ਤਾਂ ਰੌਲਾ ਮੇਰੇ ਸਮਝ ਨਹੀਂ ਆਉਂਦਾ ਵੀ ਮੰਮੀ ਦੇ ਦਿਮਾਗ 'ਚ ਚੱਲਦਾ ਕੀ ਆ। ਉਦੋਂ ਤਾਂ ਉਹਦੇ ਕਹਿਣ ਤੇ ਰੋਟੀ ਨੂੰ ਹਾਂ ਕਰਤੀ ਤੇ ਨਾਲੇ ਮੇਰੇ ਕਹਿਣ ਤੇ ਜਵਾਬ ਦੇਤਾ ਵੀ ਰੋਟੀ ਬਣਾ ਨਹੀਂ ਸਕਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੰਮੀ ਆਪਣੇ ਵੱਲ ਆ ਕਿ ਉਹਨਾਂ ਵੱਲ ਆ।
ਕੋਈ ਨਾ ਵਿਸ਼ਾਲੀ, ਤੂੰ ਠੰਡ ਰੱਖ, ਇੱਕ ਵਾਰੀ ਜ਼ਮੀਨ ਤੇ ਹਿੱਸਾ ਨਾ ਮੇਰੇ ਨਾਲ ਪੈ ਜਾਣ ਦੇ, ਫੇਰ ਦੇਖੀ ਤੂੰ ਇਹਨਾਂ ਨਾਲ ਕੀ ਬਣਦਾ।
ਹਿੱਸਾ ਪੈ ਜਾਣ ਦੇ ਮਤਲਬ?
ਮਤਲਬ ਇਹ ਵੀ ਹਜੇ ਸਾਰਾ ਕੁਝ ਮੰਮੀ ਦੇ ਹੱਥ ਵਿੱਚ ਹੈ। ਜਿਹੜਾ ਅਨਮੋਲ ਦੀ ਜ਼ਮੀਨ ਦਾ ਹਿੱਸਾ ਹੈ, ਉਹ ਭੂਆ ਨੇ ਆਪਦੇ ਵੱਲ ਰੱਖਿਆ ਹੋਇਆ ਵੀ ਆਪਾਂ ਉਹਦੇ ਨਾਲ ਕੋਈ ਚਾਲ ਨਾ ਖੇਡ ਸਕੀਏ।
ਅੱਛਾ ਜੀ, ਤਾਂ ਇਹਦਾ ਮਤਲਬ ਮੰਮੀ ਨੇ ਤੁਹਾਡੇ ਨਾਲ ਹਲੇ ਕੁਛ ਨਹੀਂ ਕਰਵਾਇਆ?
ਹੋਰ ਕਿੱਥੇ, ਹਜੇ ਤਾਂ ਫੈਕਟਰੀ ਵੀ ਮੰਮੀ ਦੇ ਨਾਂ ਬੋਲਦੀ ਐ।
ਚਲੋ ਕੋਈ ਨਾ ਜੀ, ਇੱਕ ਵਾਰੀ ਆਪਾਂ ਮੰਮੀ ਤੋਂ ਸਾਰੀ ਜ਼ਮੀਨ ਤੇ ਘਰ ਦੇ ਕਾਗਜ਼ ਆਪਣੇ ਨਾਮ ਕਰਵਾ ਲਈਏ। ਅਨਮੋਲ ਦਾ ਕੀ ਆ, ਉਹਦੇ ਨਾਲ ਤਾਂ ਆਪਾਂ ਦੋਨੇ ਜਣੇ ਨਿਪਟ ਲਾਂਗੇ।
ਉਹ ਤੂੰ ਜਾਣਦੀ ਵੀ ਐ, ਮੇਰੀ ਭੂਆ ਪਤਾ ਕਿੰਨੀ ਘੈਂਟ ਐ, ਉਹਦੇ ਅੱਗੇ ਤਾਂ ਮੰਮੀ ਦੀ ਜ਼ਬਾਨ ਨਹੀਂ ਖੁੱਲਦੀ।
ਭੂਆ ਜਿੰਨੀ ਮਰਜ਼ੀ ਘੈਂਟ ਹੋਵੇ, ਘੱਟ ਮੈਂ ਵੀ ਨਹੀਂ ਹੈਗੀ। ਨਾਲੇ ਪਹਿਲਾਂ ਆਪਾਂ ਆਪਦੀ ਜ਼ਮੀਨ ਨਾਮ ਕਰਵਾਈਏ, ਅਨਮੋਲ ਦਾ ਤਾਂ ਮੈਂ ਆਪੇ ਦੇਖ ਲੂੰ। ਬਸ ਇਹ ਤਾਂ ਫਾਈਨਲ ਆ ਵੀ ਮੈਂ ਅਨਮੋਲ ਤੇ ਸਿਮਰ ਨੂੰ ਬਾਹਲਾ ਟਾਈਮ ਹੁਣ ਘਰੇ ਰਹਿਣ ਨਹੀਂ ਦੇਣਾ।
ਮੈਂ ਵੀ ਇਹੀ ਚਾਹਣਾ ਵਿਸ਼ਾਲੀ ਵੀ ਇਹ ਇਸ ਘਰ 'ਚ ਦੇਖਣ ਨਾ।
ਦੇਖ ਲੈ ਕਦੋਂ ਦਾ ਟੋਨੀ ਆਇਆ, ਉਹਦੇ ਬਰਾਬਰ ਬੈਠੀ ਉੱਥੇ ਗੱਲਾਂ ਮਾਰੀ ਜਾਂਦੀ ਐ। ਐ ਨਹੀਂ ਇੰਨੇ ਫਲ ਫਰੂਟ ਪਏ ਨੇ ਵੀ ਕੋਈ ਫਲ ਫਰੂਟ ਹੀ ਲਿਆ ਦੇ ਮੈਨੂੰ। ਇਹਨੂੰ ਤਾਂ ਮੈਂ ਦੇਖਦੀ ਆ ਵੱਡੀ ਚੌਧਰਾਣੀ ਨੂੰ। ਵਿਸ਼ਾਲੀ, ਏ ਵਿਸ਼ਾਲੀ,
ਕੀ ਹੈ ਮੰਮੀ, ਕਿਉਂ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗੇ ਪਏ ਹੋ?
ਨਾ ਤੈਨੂੰ ਪਤਾ ਨਹੀਂ ਲੱਗਦਾ ਕੱਦਾ ਟੋਨੀ ਆਇਆ, ਚਾਹ ਪਾਣੀ ਤੈਨੂੰ ਕੀ ਦੇਣਾ ਸੀ ਬਣਾ ਕੇ? ਸਮਕਾ ਉਹਦੇ ਬਰਾਬਰ ਬੈਠੀ ਗੱਲਾਂ ਮਾਰੀ ਜਾਂਦੀ ਆ। ਤੈਨੂੰ ਐ ਨਹੀਂ ਪਤਾ ਹੈਗਾ ਵੀ ਇੰਨੇ ਫਲ ਫਰੂਟ ਲਿਆਂਦੇ ਪਏ ਨੇ, ਖਰਾਬ ਹੀ ਹੋਣਗੇ, ਕੱਟ ਕੇ ਨਹੀਂ ਦੇ ਸਕਦੀ?
ਰਹੀ ਗੱਲ ਗੱਲਾਂ ਮਾਰਨ ਦੀ, ਤਾਂ ਮੇਰਾ ਘਰ ਵਾਲਾ, ਮੈਂ ਅਸੀਂ ਕੋਈ ਫਾਲਤੂ ਗੱਲਾਂ ਨਹੀਂ ਸੀ ਕਰਦੇ, ਕੰਮ ਦੀ ਗੱਲ ਕਰਦੇ ਸੀ। ਤੇ ਫਲ ਕੱਟਣ ਚ ਕਿੱਡੀ ਗੱਲ ਆ, ਤੁਹਾਡੇ ਵੀ ਤਾਂ ਰੱਬ ਨੇ ਦੋ ਹੱਥ ਲਾਇਆ, ਤੁਸੀਂ ਆਪ ਵੀ ਕੱਟ ਕੇ ਖਾ ਸਕਦੇ ਹੋ।
ਅੱਛਾ, ਹੁਣ ਤੂੰ ਜ਼ਬਾਨ ਲੜਾਏਂਗੀ? ਮੈਨੂੰ ਲੱਗਦਾ ਮੈਨੂੰ ਟੋਨੀ ਨੂੰ ਦੇਣੀ ਹੈ ਪਊ ਚਾਬੀ। ਐ ਨਹੀਂ ਤੂੰ ਸੂਤ ਆਉਂਦੀ।
ਠੀਕ ਆ, ਤੁਸੀਂ ਜੋ ਕਹਿਣਾ ਨਾ ਕਹਿ ਦੋ, ਪਰ ਤੁਸੀਂ ਫਲ ਕੱਟ ਕੇ ਖਾਈ ਸਕਦੇ ਹੋ। ਮੈਂ ਸਿਰਫ ਇੰਨਾ ਹੀ ਕਿਹਾ, ਹੁਣ ਇਹ ਤਾਂ ਹੈ ਨਹੀਂ ਵੀ ਮੈਂ ਤੁਹਾਡਾ ਸਾਰਾ ਦਿਨ ਗੋਲਾ ਧੰਦਾ ਕਰਦੀ ਰਹਾਂ।
ਅੱਛਾ, ਤੇਰੇ ਮੂੰਹ 'ਚ ਜ਼ਬਾਨ ਲੱਗ ਗਈ ਹੁਣ, ਐ ਬੋਲੇਗੀ ਤੂੰ। ਚੁੱਪ ਕਰਕੇ ਨਾ ਜਾ ਕੇ ਫਰੂਟ ਕੱਟ ਲਿਆ, ਮੈਂ ਤੈਨੂੰ ਦੱਸਾਂ ਧਨੇਸੜੀ ਨਾ ਮੈਥੋਂ ਲੈ ਲਈ।
ਮੈਨੂੰ ਜਦੋਂ ਟਾਈਮ ਲੱਗੂ ਨਾ, ਮੈਂ ਉਦੋਂ ਕੱਟ ਕੇ ਦੂੰ।
ਟੋਨੀ ਨੂੰ ਦੱਸਦੀ ਆ, ਜਿਆਦੇ ਇਹਦੇ ਤੇ ਚੱਲਦੇ ਨੇ ਹੁਣ ਚੱਕਰ। ਟੋਨੀ!
ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ ਵੀ ਤੁਸੀਂ ਕੀ ਕਰਕੇ ਆਏ ਹੋ।
ਉਹ ਤੂੰ ਇਹਨਾਂ ਗੱਲਾਂ ਨੂੰ ਛੱਡ, ਆਹ ਫੜ ਪੰਜ ਸੌ ਰੁਪਈਆ, ਇਹ ਮੇਰੀ ਪਹਿਲੀ ਕਮਾਈ ਆ।
ਪਰ ਤੁਸੀਂ ਇਹ ਮੈਨੂੰ ਕਾਹਤੋਂ ਦੇ ਰਹੇ ਹੋ?
ਲੈ, ਇਹਦੇ ਤੇ ਹੱਕ ਤੇਰਾ ਬਣਦਾ, ਨਾ ਕਿ ਮੇਰਾ। ਜੇ ਤੂੰ ਮੈਨੂੰ ਨਾ ਸਮਝਾਉਂਦੀ ਨਾ ਤੇ ਅੱਜ ਮੈਂ ਬਾਹਰ ਨਾ ਕੰਮ ਕਰਨ ਨਿਕਲਦਾ। ਆਹ ਫੜ।
ਤੁਸੀਂ ਨਾ ਮੇਰੀ ਇੰਨੀ ਵਡਿਆਈ ਨਾ ਕਰਿਆ ਕਰੋ, ਐਵੇਂ ਮੈਨੂੰ ਨਜ਼ਰ ਲੱਗ ਜੂਗੀ।
ਉਹ ਕਿਤੇ ਨਹੀਂ ਤੈਨੂੰ ਨਜ਼ਰ ਲੱਗਦੀ, ਤੂੰ ਆ ਪੈਸੇ ਸਾਂਭ ਦੇ ਤੇ ਮੈਂ ਮਾੜਾ ਜਾਣਾ ਮੁੰਡੇ ਕੋਲ ਕੰਮ ਜਾ ਕੇ ਆਉਣਾ। ਉਹ ਕਹਿੰਦਾ ਸੀ ਮੇਰੇ ਕੋਲ ਆਈ, ਤੈਨੂੰ ਪੱਕੇ ਕੰਮ ਤੇ ਲਵਾ ਦੂੰਗਾ ਮੈਂ।
ਹਾਂ ਨਾ, ਤੁਸੀਂ ਪੁੱਛਿਆ ਹੋ ਜਾ ਕੇ।
ਹਾਂ ਚੱਲ ਠੀਕ ਹੈ, ਸਾਂਭ ਦੇ ਤੂੰ ਇਹਨਾਂ ਨੂੰ।
ਠੀਕ ਹੈ।
ਗੱਲ ਸੁਣ ਕੁੜੀ, ਕੀ ਗੱਲ ਮੇਰੇ ਪੁੱਤ ਦੀ ਕਮਾਈ ਅਲਮਾਰੀ 'ਚ ਰੱਖਣ ਲੱਗੀ ਐ?
ਤੁਹਾਡਾ ਪੁੱਤ?
ਜੇ ਪੁੱਤ ਦੀ ਕਮਾਈ ਲੈਣੀ ਆ ਤਾਂ ਪੁੱਤ ਤਾਂ ਉਹਨੂੰ ਕਹਿਣਾ ਹੀ ਪਊ। ਤੂੰ ਢੇਕੀ ਲੱਗਦੀ ਆ ਉਹਦੇ ਪੈਸਿਆਂ ਦੀ? ਫੜਾ ਮੈਨੂੰ ਪੈਸੇ।
ਨਾ ਹੁਣ ਮੰਮੀ ਵੱਲ ਕੀ ਝਾਕੀ ਜਾਂਦੀ ਆ? ਫੜਾ ਪੈਸੇ, ਨਾਲੇ ਤੇਰੇ ਘਰ ਵਾਲੇ ਨੂੰ ਕਹਿ ਦੇ ਵੀ ਜਿਹੜੇ ਕੰਮ ਉਹ ਕਰਦਾ ਫਿਰਦਾ ਨਾ ਛੱਡ ਦੇ। ਸਾਰੇ ਪਿੰਡ 'ਚ ਸਾਡੀ ਬੇਇੱਜ਼ਤੀ ਕਰਾਈ ਪਈ ਆ, ਆਖੇ ਇਹਨਾਂ ਦਾ ਮੁੰਡਾ ਦਿਹਾੜੀਆਂ ਕਰਦਾ ਫਿਰਦਾ।
ਆ ਤਾਂ ਪੈਸੇ ਮੈਂ ਦੇਣੇ ਨਹੀਂ, ਇਹ ਅਨਮੋਲ ਦੀ ਪਹਿਲੀ ਕਮਾਈ ਆ, ਇਹ ਕਿ ਮੈਂ ਤੁਹਾਨੂੰ ਦੇ ਦੇਵਾਂ? ਰਹੀ ਗੱਲ ਦਿਹਾੜੀ ਦੀ, ਹੁਣ ਢਿੱਡ ਭਰਨ ਲਈ ਕੁਛ ਤਾਂ ਉਹਨੇ ਕਰਨਾ ਹੀ ਆ, ਤੁਸੀਂ ਉਹ ਵੀ ਨਹੀਂ ਕਰਨ ਦਿੰਦੇ।
ਆ ਦੇਖ ਦੇਖ ਲਿਆ ਮੰਮੀ ਕਿਵੇਂ ਜ਼ੁਬਾਨ ਲੜਾਉਂਦੀ ਆ, ਇਹ ਤਾਂ ਗਿੱਠ ਦੀ ਜ਼ੁਬਾਨ ਲੱਗੀ ਪਈ ਆ ਹੁਣ।
ਹਮ, ਇਹਨੂੰ ਤਾਂ ਮੈਂ ਤੱਕਲੇ ਵਾਂਗੂ ਸਿੱਧੀ ਕਰਕੇ ਰੱਖੂੰ। ਬਸ ਇੱਕ ਵਾਰੀ ਅਨਮੋਲ ਨੂੰ ਕਾਗਜ਼ਾਂ ਤੇ ਸਾਈਨ ਕਰ ਦੇਣ ਦੇ।
ਕਾਗਜ਼ਾਂ ਤੇ ਸਾਈਨ? ਕੀ ਮਤਲਬ ਤੁਹਾਡਾ ਮੰਮੀ? ਕਿਹੜੇ ਕਾਗਜ਼ਾਂ ਤੇ ਸਾਈਨ?
ਓਹੋ ਮੰਮੀ, ਤੁਸੀਂ ਵੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਨਾ ਹੁਣ ਆਪਾਂ ਇਸ ਗੱਲ ਲਈ ਵੀ ਸਾਈਨ ਲਵਾਂਗੇ ਵੀ ਅਨਮੋਲ ਨੇ ਫੈਕਟਰੀ ਛੱਡਤੀ?
ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੇਰਾ ਬੰਦਾ ਹੁਣ ਕਮਾਉਣ ਲੱਗ ਗਿਆ। ਜਾਂ ਤਾਂ ਘਰ ਦੇ ਵਿੱਚ ਖਰਚੇ ਦਾ ਅੱਧ ਕਰੋ ਜਾਂ ਫਿਰ ਭਾਂਡੇ ਅੱਡ ਕਰ ਲਓ।
ਮੰਮੀ ਹੁਣ ਤੁਸੀਂ ਸਾਨੂੰ ਇੱਕ ਚੁੱਲ੍ਹੇ ਤੇ ਰੱਖੋਗੇ? ਮੈਂ ਨਹੀਂ ਰਹਿੰਦੀ ਹੈਗੀ ਇਹਦੇ ਨਾਲ।
ਸੁਣ ਲਿਆ ਕੀ ਕਹਿੰਦੀ ਹੈ ਮੇਰੀ ਨੂੰਹ? ਆਪਦੇ ਚੁੱਲ੍ਹੇ ਅੱਡ ਕਰ ਲਓ, ਫੇਰ ਨਾ ਕਿਹੋ ਤਾਈ ਨੇ ਵੱਖੋ ਵੱਖ ਕਰਤੇ। ਹਾਂ,
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਅਨਮੋਲ ਦੇ ਕਿਹੜੇ ਪੇਪਰ ਤੇ ਸਾਈਨ ਕਰਵਾਉਣੇ ਆ ਤਾਈ ਨੇ? ਮੈਨੂੰ ਪਤਾ ਤਾਂ ਕਰਨਾ ਹੀ ਪੈਣਾ ਇਹ ਕੀ ਸੋਚਦੇ ਪਏ ਆ।
ਨਾ ਮੰਮੀ, ਆਹ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਸੀ? ਥੋੜਾ ਦਿਮਾਗ ਤਾਂ ਠੀਕ ਆ, ਦੁਸ਼ਮਣਾਂ ਸਾਹਮਣੇ ਦੁਸ਼ਮਣਾਂ ਦੀ ਗੱਲਾਂ ਕਰੀ ਜਾਂਦੇ ਤੁਸੀਂ।
ਮੈਨੂੰ ਤਾਂ ਚੇਤਾ ਭੁੱਲ ਗਿਆ ਸੀ। ਵਧੀਆ ਰਹੀ ਤੂੰ ਗੱਲ ਸਾਂਭ ਲਈ ਮੌਕੇ ਤੇ।
ਹੂੰ ਪਰ ਜਿਵੇਂ ਤੁਹਾਨੂੰ ਉਹਨੇ ਸਵਾਲ ਕੀਤਾ ਸੀ ਨਾ, ਮੈਨੂੰ ਤਾਂ ਐਂ ਲੱਗਦਾ ਵੀ ਉਹਨੂੰ ਕੋਈ ਨਾ ਕੋਈ ਸ਼ੱਕ ਤਾਂ ਹੋ ਹੀ ਗਿਆ ਹੋਣਾ।
ਹੰ, ਹੋਈ ਜਾਣ ਦੇ ਫਿਰ ਸ਼ੱਕ, ਆਪਾਂ ਕੀ ਕਾਣੇ ਆ ਕਿਸੇ ਗੱਲ ਤੋਂ? ਹੰ,
ਚੱਲ ਛੱਡੋ ਇਹਨਾਂ ਗੱਲਾਂ ਨੂੰ, ਆ ਜਾਓ ਪਰਸੋਂ ਇਸ ਕੰਮ ਦੇਖ ਲਈਏ।
ਚੱਲ।
ਚੱਲ ਚੰਗਾ ਸਿਮਰ, ਮੈਂ ਚੱਲਦਾ ਤੇ ਧਿਆਨ ਰੱਖੀ ਚੰਗਾ ਫਿਰ ਘਰੇ।
ਠੀਕ ਹੈ।
ਹਾਂ
ਇੱਕ ਮਿੰਟ ਦਰਾਣੀ ਜੀ, ਅੱਜ ਮੇਰਾ ਦਿਓਰ ਦੋ ਸੌ ਰੁਪਏ ਦਿਹਾੜੀ ਤੇ ਚੱਲਿਆ ਤੇ ਆਰਤੀ ਤਾਂ ਤਾਂ ਬਣਦੀ ਇਹਦੀ।
ਭਾਬੀ, ਜ਼ਬਾਨ ਸੰਭਾਲ ਕੇ ਬੋਲ, ਮੈਂ ਨਹੀਂ ਚਾਹੁੰਦਾ ਮੈਂ ਤੇਰੇ ਅੱਗੇ ਬੋਲਾਂ ਤੇ ਮੈਨੂੰ ਮਜਬੂਰ ਨਾ ਕਰ।
ਉਹ ਹੈਲੋ, ਜ਼ੁਬਾਨ ਸੰਭਾਲ ਕੇ ਗੱਲ ਨਾ ਤੂੰ ਕਰ, ਇਹ ਨਾ ਭੁੱਲ ਵੀ ਮੈਂ ਇਸ ਘਰ ਦੀ ਵੱਡੀ ਨੂੰਹ ਆ ਤੇ ਤੈਨੂੰ ਗੱਲ ਕਰਨ ਦੇ ਤਰੀਕੇ ਦਾ ਨਾ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ।
ਜੀ ਤੁਸੀਂ ਰਹਿਣ ਦਿਓ ਉਹਨਾਂ ਨਾਲ ਮੱਥਾ ਮਾਰਨ ਨੂੰ।
ਇਹ ਜੇ ਆਪਣੇ ਹੁੰਦੇ ਆਪਣੇ ਨਾਲ ਇਹ ਸਭ ਕਰਦੇ?
ਸਹੀ ਗੱਲ ਹੈ, ਜੇ ਆਪਣੇ ਹੁੰਦੇ ਆਪਣੇ ਇਦਾਂ ਨਾ ਕਰਦੇ ਇਹ।
ਅੱਛਾ, ਕੀ ਮਾੜਾ ਕਰਤਾ? ਆ ਇੱਕ ਤੇਰੇ ਵਾਲੀ ਹੋਈ ਹੈ ਜਿਹੜੀ ਸਾਡੇ ਨਾਲ ਰਲ ਕੇ ਨਹੀਂ ਖਾਂਦੀ ਹੈਗੀ। ਹੋਰ ਕੀ ਅਸੀਂ ਇਹਦੀਆਂ ਮਿੰਨਤਾਂ ਕਰੀਏ? ਇਹਨੂੰ ਵੀ ਤਾਂ ਛੇ ਸਾਲ ਹੋ ਗਿਆ ਇਹਨੂੰ, ਇਹਨੇ ਜਿੱਦੇ ਦੀ ਆਈ ਹੈ ਤੇਰੀਆਂ ਛਾਲ ਕਾਖੀਆਂ ਨੇ।
ਉਹ ਤਾਈ ਜੀ, ਤੁਸੀਂ ਇਹਦੀ ਗੱਲ ਕਰਦੇ ਹੋ? ਉਹ ਇਹਨੇ ਤਾਂ ਮੈਨੂੰ ਜੱਗ ਤੇ ਜੀਣਾ ਸਿਖਾਇਆ ਵੀ ਵੱਡੀ ਮੁਸੀਬਤ ਆ ਜੇ ਤਾਂ ਡਰਨਾ ਨਹੀਂ।
ਵਾਹ ਵੇ ਤੇਰੇ ਦਿਓਰਾ, ਆ ਕੱਲ ਦੀ ਜਨਾਨੀ ਆਈ ਪਿੱਛੇ ਤੂੰ ਸਾਨੂੰ ਹੀ ਪੜਨ ਲੱਗ ਗਿਆ। ਆ ਦੇਖ ਲਓ ਜੀ, ਤੁਹਾਡਾ ਛੋਟਾ ਭਰਾ ਮੇਰੇ ਨਾਲ ਤੇ ਮੰਮੀ ਨਾਲ ਜਵਾਨ ਕਿਵੇਂ ਲੜਾਉਂਦਾਗਾ।
ਆ ਵਧੀਆ ਹੋ ਗਿਆ ਮੈਨੂੰ ਇਹ ਇੱਥੇ ਮਿਲ ਗਿਆ। ਨਾਲੇ ਕੱਲ ਜਿਹੜੀ ਤੂੰ ਦਿਹਾੜੀ ਲਾ ਕੇ ਆਇਆ ਸੀ ਨਾ, ਸਾਰਾ ਪਿੰਡ ਥੂ ਥੂ ਕਰਦਾ ਮੈਨੂੰ ਵੀ ਤੇਰਾ ਭਰਾ ਦਿਹਾੜੀਆਂ ਕਰਦਾ ਫਿਰਦਾ।
ਨਾ ਵੀਰ ਜੀ, ਅਸੀਂ ਹੁਣ ਆਪਣਾ ਢਿੱਡ ਭਰਨ ਲਈ ਕੰਮ ਵੀ ਨਹੀਂ ਕਰ ਸਕਦੇ?
ਤੂੰ ਚੁੱਪ ਕਰ ਨੀ, ਕੱਲ ਦੀ ਭੂਤਨੀ ਸਿਵਿਆਂ ਚੱਦ। ਤੂੰ ਕੌਣ ਹੁੰਦੀ ਦੋਵੇਂ ਭਰਾਵਾਂ ਚ ਬੋਲਣ ਵਾਲੀ?
ਨਾ ਬਾਈ, ਤੂੰ ਮੈਨੂੰ ਫੈਕਟਰੀ ਚੋਂ ਕੱਢਤਾ ਤਾਂ ਮੈਂ ਕੁਝ ਤਾਂ ਕਰੂੰਗਾ ਹੀ। ਤੂੰ ਐਂ ਕਰ, ਮੈਨੂੰ ਫੈਕਟਰੀ 'ਚ ਵਾਪਸ ਲੈ ਲਾ ਤੇ ਮੈਂ ਦਿਹਾੜੀ ਛੱਡ ਦੂੰ।
ਦੇਖ ਲਿਆ ਮੰਮੀ, ਇਹ ਮੀਆਂ ਬੀਬੀ ਦੀ ਚਾਲ ਆ ਵੀ ਜੇ ਇਹ ਦਿਹਾੜੀ ਕਰੂਗਾ ਤਾਂ ਬੇਇੱਜ਼ਤੀ ਤਾਂ ਸਾਰੇ ਪਰਿਵਾਰ ਦੀ ਹੋਊਗੀ, ਤੇ ਜੇ ਬੇਇੱਜ਼ਤੀ ਹੋਊਗੀ ਆਪੇ ਮੈਨੂੰ ਫੈਕਟਰੀ 'ਚ ਵਾਪਸ ਰੱਖ ਲੈਣਗੇ।
ਜੇ ਤੂੰ ਇਹ ਸੋਚ ਕੇ ਦਿਹਾੜੀ ਕਰਨ ਲੱਗਿਆ ਨਾ ਵੀ ਮੈਂ ਤੈਨੂੰ ਫੈਕਟਰੀ 'ਚ ਵਾਪਸ ਵਾੜੂ, ਇਹ ਤੇਰਾ ਭੁਲੇਖਾ ਹੈ। ਤੈਨੂੰ ਮੈਂ ਕਦੇ ਵੀ ਫੈਕਟਰੀ 'ਚ ਵਾਪਸ ਨਹੀਂ ਵਾੜਦਾ।
ਆਈ ਸਮਝ ਕਿ ਹਲੇ ਹੋਰ ਵੀ ਕੁਝ ਸੁਣਨਾ ਬਾਕੀ ਆ?
ਮੰਮੀ, ਇਹ ਜ਼ਿਆਦਾ ਹੀ ਮੱਛਰਿਆ ਫਿਰਦਾ ਆਪਦੀ ਜਨਾਨੀ ਦੇ ਮਗਰ ਲੱਗ ਕੇ, ਇਹਨੂੰ ਅੱਡ ਕਰ ਦੇ। ਖਬਰਦਾਰ ਓਏ ਜੇ ਅੱਜ ਤੋਂ ਬਾਅਦ ਸਾਡੀ ਕਿਸੇ ਚੀਜ਼ ਨੂੰ ਹੱਥ ਲਾਇਆ।
ਨਾ ਇਹ ਕਿਵੇਂ ਅੱਡ ਹੋ ਜਾਈਏ ਅਸੀਂ? ਸਾਨੂੰ ਸਾਡਾ ਬਣਦਾ ਹਿੱਸਾ ਦੇ ਦਿਓ, ਅਸੀਂ ਅੱਡ ਹੋ ਜਾਵਾਂਗੇ।
ਹਾਂ, ਲੈ ਦੇਖ ਲੈ ਕਿਵੇਂ ਆਉਂਦੀ ਹਿੱਸੇ ਭਾਲਦੀ ਆ। ਇੱਥੋਂ ਪਤਾ ਲੱਗਦਾ ਵੀ ਕਿੰਨੇ ਨੀਚ ਘਰੋਂ ਆਈ ਆ।
ਸਹੀ ਕਿਹਾ ਮੰਮੀ ਤੁਸੀਂ, ਇਹਦਾ ਕੀ ਪਤਾ ਇਹ ਲੈ ਕੇ ਸਾਰੇ ਹਿੱਸਾ ਤੁਰਦੀ ਲੱਗੇ।
ਹੂੰ, ਆਪਾਂ ਨੇ ਕੀ ਲੈਣਾ ਜਦੋਂ ਇਹੀ ਤੀਵੀਂ ਥੱਲੇ ਲੱਗਿਆ ਹੋਇਆ।
ਸਹੀ ਕਿਹਾ ਮੰਮੀ ਤੁਸੀਂ। ਨਾਲੇ ਮੇਰੀ ਗੱਲ ਸੁਣੋ, ਚਾਹੇ ਬੁਲਾ ਲਓ ਪੰਚਾਇਤ, ਜੋ ਹੁੰਦਾ ਨਾ ਉਹ ਕਰ ਲਓ, ਹਿੱਸਾ ਤਾਂ ਭੁੱਲ ਜਾਓ ਤੁਸੀਂ।
ਹੂੰ।
ਚਲੋ ਤੁਸੀਂ ਟੈਨਸ਼ਨ ਨੂੰ ਛੱਡੋ ਤੇ ਜਾਓ ਕੰਮ ਤੇ।
ਸਿਮਰ, ਕੀ ਜਾਵਾਂ ਯਾਰ ਕੰਮ ਤੇ? ਮੈਂ ਤਾਂ ਆਪਦੇ ਨਾਲ ਨਾਲ ਨਾ ਤੈਨੂੰ ਵੀ ਡੋਬਤਾ। ਸੋਚਿਆ ਸੀ ਵਿਆਹ ਹੋਊ, ਆਪਦੀ ਘਰ ਵਾਲੀ ਦੇ ਲਾਡ ਚਾਅ ਪੂਰੇ ਕਰੂੰਗਾ, ਮੈਂ ਤਾਂ ਤੈਨੂੰ ਵੀ ਡੋਬ ਕੇ ਰੱਖਤਾ ਯਾਰ ਇੱਥੇ।
ਆਏ ਨਾ ਕਹੋ ਤੁਸੀਂ, ਜੋ ਹੋਣਾ ਹੁੰਦਾ ਉਹ ਕਿਹੜਾ ਆਪਾਂ ਨੂੰ ਪਹਿਲਾਂ ਪਤਾ ਹੁੰਦਾ? ਪਰ ਜੋ ਮਰਜ਼ੀ ਹੋ ਜਾਵੇ, ਆਪਾਂ ਪਿੱਛੇ ਨਹੀਂ ਪੈਰ ਰੱਖਣੇ।
ਕੋਈ ਗੱਲ ਨਹੀਂ ਸਿਮਰ, ਤੂੰ ਟੈਨਸ਼ਨ ਲੈ ਲੈ, ਮੈਂ ਤੈਨੂੰ ਨਹੀਂ ਦੁਖੀ ਹੋਣ ਦਿੰਦਾ। ਜੋ ਕੁਛ ਮਰਜ਼ੀ ਕਰ ਲੈਣ, ਇਹਨਾਂ ਨੂੰ ਜ਼ਮੀਨ ਨਹੀਂ ਦੇਣੀ ਆਪਾਂ ਆਪਦੀ।
ਤੁਸੀਂ ਹੁਣ ਐਂ ਕਰੋ, ਆ ਘਰ ਦੀਆਂ ਟੈਨਸ਼ਨਾਂ ਨੂੰ ਛੱਡੋ ਤੇ ਕੰਮ ਤੇ ਜਾਓ।
ਯਾਰ ਕੀ ਕੰਮ ਤੇ ਜਾਵਾਂ, ਕੰਮ ਤੇ ਜਾਣ ਜੋਗਾ ਰਿਹਾ ਮੈਂ? ਚੱਲ ਕੋਈ ਨਾ, ਤੂੰ ਵੀ ਕਰ ਲੈ ਕੰਮ, ਜਾਨਾ ਮੈਂ।
ਮੰਮੀ।
ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਵੀ ਅਨਮੋਲ ਆਪਣੇ ਸਾਰਿਆਂ ਮੂਹਰੇ ਕਿੰਨਾ ਬੋਲਣ ਲੱਗ ਗਿਆ? ਲੱਗਦਾ ਜਨਾਨੀਆਂ ਨਾਲ ਕੋਈ ਜ਼ਿਆਦਾ ਜ਼ੁਬਾਨ ਲੱਗ ਗਈ ਇਹਦੇ।
ਹੂੰ ਦੇਖਿਆ ਨੀ ਜਨਾਨੀ ਕਿਵੇਂ ਮੂਹਰੇ ਹੋ ਹੋ ਕੇ ਬੋਲਦੀ ਸੀ? ਹੈਗੀ ਸੀ ਕਿਸੇ ਵੱਡੇ ਛੋਟੇ ਦੀ ਸ਼ਰਮ?
ਪਰ ਮੰਮੀ, ਹੁਣ ਆਪਾਂ ਨੂੰ ਕੋਈ ਨਾ ਕੋਈ ਸਕੀਮ ਲਾਉਣੀ ਪਊ ਜਿਹਦੇ ਨਾਲ ਅਨਮੋਲ ਤੇ ਸਿਮਰ ਦੇ ਰਿਸ਼ਤੇ 'ਚ ਦਰਾਰ ਆ ਜੇ।
ਹੂੰ। ਨੀ ਤੂੰ ਦਰਾਰ ਦਰੂਰ ਛੱਡ, ਇਹੀ ਜੀ ਸਕੀਮ ਲਾਉਣੇ ਆ ਵੀ ਜਿਹੜਾ ਅਨਮੋਲ ਸਿਮਰ ਨੂੰ ਨਾ ਧੱਕੇ ਦੇ ਦੇ ਕੇ ਘਰੋਂ ਕੱਢੇ ਬਾਹਰ।
ਹਾਂ ਮੰਮੀ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਜੇ ਇਹ ਹੋ ਜੇ ਫਿਰ ਤਾਂ ਸਾਰਾ ਕੁਝ ਆਪਣਾ ਹੀ ਆ।
ਤਾਂ ਹੀ ਤਾਂ ਮੈਂ ਇਹਦਾ ਵਿਆਹ ਨਹੀਂ ਹੋਣ ਦਿੰਦੀ ਸੀ ਵੀ ਇਹਦਾ ਪਰਿਵਾਰ ਵਧੂਗਾ, ਮੇਰੇ ਪੁੱਤ ਦੀ ਜ਼ਮੀਨ 'ਚੋਂ ਦੂਜਾ ਹਿੱਸਾ ਆ ਜਾਊਗਾ। ਜੇ ਆਪਣੇ ਵੱਲ ਰਹਿੰਦਾ ਫਿਰ ਤਾਂ ਸਾਰਾ ਕੁਝ ਹੀ ਆਪਣਾ ਸੀ।
ਉਹ ਤਾਂ ਮੰਮੀ ਹੁਣ ਵੀ ਆਪਣਾ ਹੋ ਸਕਦਾ ਸਾਰਾ ਕੁਝ, ਜੇ ਆਪਾਂ ਸਿਮਰ ਨੂੰ ਇਸ ਘਰ ਚੋਂ ਕੱਢ ਦਈਏ, ਫਿਰ ਅਨਮੋਲ ਵੀ ਆਪਣੀ ਮੁੱਠੀ 'ਚ ਤੇ ਉਹਦੀ ਜ਼ਮੀਨ ਵੀ ਆਪਣੀ ਮੁੱਠੀ 'ਚ। ਕਿਉਂ, ਸਹੀ ਕਿਹਾ ਨਾ ਮੈਂ?
ਹੂੰ। ਦਿਮਾਗ ਤਾਂ ਤੇਰਾ ਮੇਰੇ ਨਾਲੋਂ ਵੀ ਕਿਤੇ ਤੇਜ਼ ਚੱਲਦਾ ਇਹੀ ਜੀਆਂ ਗੱਲਾਂ 'ਚ।
ਉਹ ਮੰਮੀ, ਜਿੱਥੇ ਗੱਲ ਆਪਦੇ ਫਾਇਦੇ ਦੀ ਹੋਵੇ ਉੱਥੇ ਤਾਂ ਦਿਮਾਗ ਲੜਾਉਣਾ ਹੀ ਪੈਂਦਾ।
ਤੂੰ ਆ ਦਿਮਾਗ ਲੜਾਉਣ ਨੂੰ ਛੱਡ ਤੇ ਮੈਨੂੰ ਇਹ ਪਤਾ ਕਰਕੇ ਦੱਸ ਵੀ ਇਹ ਕੰਮ ਕਿਹਨਾਂ ਦੇ ਕਰਦਾ।
ਪਰ ਤੁਸੀਂ ਇਹ ਪਤਾ ਕਰਕੇ ਕੀ ਕਰੋਗੇ ਮੰਮੀ?
ਹੂੰ, ਕਰਨਾ ਕੀ ਹੈ, ਜਿਹੜਾ ਆ ਬੰਦੇ ਦੀ ਦੋ ਤਿੰਨ ਸੌ ਦਿਹਾੜੀ ਤੇ ਉੱਡੀ ਫਿਰਦੀ ਹੈ ਨਾ, ਇਹ ਇਹਦਾ ਕੰਮ ਛਡਾਉਣਾ।
ਚਲੋ ਮੈਂ ਕਰਦੀ ਹਾਂ ਪਤਾ ਮੰਮੀ, ਇਹਦੀ ਤਾਂ ਆਕੜ ਭੰਨੀ ਆ ਆਪਾਂ।
ਫੇਰ ਲੱਗੂ ਇਹਨੂੰ ਪਤਾ ਵੀ ਮੈਂ ਚੀਜ਼ ਕੀ ਆ।
ਸਿਮਰ, ਚੁੱਲ੍ਹੇ ਤੇ ਰੋਟੀ ਕਿਉਂ ਬਣਾ ਰਹੀ ਆ? ਉਹ ਮੈਂ ਵੀ ਭੁੱਲ ਗਈ ਸੀ ਵੀ ਤੇਰੀ ਕਿੱਥੇ ਔਕਾਤ ਆ ਸਿਲੰਡਰ ਭਰਾਉਣ ਦੀ। ਚਲ ਕੋਈ ਨਾ, ਤੂੰ ਵੈਸੇ ਸਾਡੇ ਨਾਲ ਵੈਰ ਪਾ ਕੇ ਨਾ ਨਤੀਜਾ ਤਾਂ ਦੇਖ ਲਿਆ ਹੋਣਾ।
ਦੀਦੀ, ਮੈਂ ਕੀ ਤੁਹਾਡੇ ਨਾਲ ਬੈਰ ਪਾ ਲਿਆ? ਇਹ ਤਾਂ ਤੁਹਾਡੀ ਤੇ ਤਾਈ ਦੀ ਰਲੀ ਮਿਲੀ ਭੁਗਤ ਸੀਗੀ ਜੋ ਸਾਨੂੰ ਅੱਡ ਕਰ ਦਿੱਤਾ।
ਅੱਛਾ ਚੱਲ, ਤੂੰ ਜੋ ਮਰਜ਼ੀ ਸੋਚੀ ਚੱਲ, ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਜੇ ਤੂੰ ਅਨਮੋਲ ਨਾਲ ਰਹੇਂਗੀ ਨਾ, ਉਹਦੇ ਕੋਲ ਲੈਣ ਦੇਣ ਨੂੰ ਹੈ ਹੀ ਕੀ ਆ, ਸਵਾਏ ਕੰਡਿਆ ਕੁਛ ਨਹੀਂ ਮਿਲਣਾ।
ਹੂੰ, ਨਹੀਂ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹਨਾਂ ਦੇ ਮੂੰਹ ਨਾ ਲੱਗਿਆ ਕਰ, ਲੱਗੀ ਪਈਆਂ ਇੱਥੇ ਮੱਥਾ ਮਾਰਨੇ ਇਹਨਾਂ ਨਾਲ।
ਉਹ ਮੰਮੀ ਜੀ, ਤੁਹਾਨੂੰ ਨਾ ਗਲਤਫਹਿਮੀ ਹੋ ਗਈ, ਮੈਂ ਨਾ ਮੱਥਾ ਨਹੀਂ ਸੀ ਮਾਰ ਰਹੀ, ਮੈਨੂੰ ਤਾਂ ਵਿਚਾਰੇ ਤੇ ਤਰਸ ਆ ਗਿਆ, ਹਾਲ ਚਾਲ ਹੀ ਪੁੱਛਣ ਆਈ ਸੀ।
ਕੋਈ ਗੱਲ ਨਹੀਂ, ਜੇ ਮੇਰਾ ਰਾਹ ਹੀ ਅੱਡ ਆ ਨਾ, ਮੈਨੂੰ ਮਾਣ ਆ ਕਿ ਤੁਹਾਡੇ ਵਾਂਗ ਨਾ ਮੈਂ ਗਲਤ ਰਸਤੇ ਤੇ ਨਹੀਂ ਹੈਗੀ।
ਨਾਲੇ ਗੱਲ ਸੁਣਨੀ ਆ, ਉੱਤੋਂ ਲੱਕੜਾਂ ਚੱਕ ਕੇ ਫੂਕੀ ਜਾਨੀ ਐ, ਹੈ ਅੰਦਰ ਤੇਰੇ ਨਾਲੇ ਖਲਾਰਾ ਪਿਆ ਪਿਆ, ਪਹਿਲਾਂ ਉਹ ਤਾਂ ਸਾਂਭ ਲੈਂਦੀ।
ਤਾਈ ਜੀ, ਉਹ ਖਲਾਰਾ ਤਾਂ ਮੈਂ ਹੀ ਚੱਕਣਾ, ਤੁਹਾਨੂੰ ਤਾਂ ਮੈਂ ਕਿਹਾ ਨਹੀਂ ਹੈਗਾ। ਤੇ ਰਹੀ ਗੱਲ ਲੱਕੜਾਂ ਦੀ, ਜਿੰਨਾ ਹੱਕ ਇਸ ਘਰ 'ਚ ਤੁਹਾਡਾ ਆ ਓਨਾ ਮੇਰਾ ਆ। ਮੈਂ ਹਰ ਇੱਕ ਚੀਜ਼ ਵਰਤ ਵੀ ਸਕਦੀ ਆ। ਤੁਸੀਂ ਨਾ ਛੋਟੀ ਛੋਟੀ ਗੱਲ ਤੇ ਮੈਨੂੰ ਟੋਕਿਆ ਨਾ ਕਰੋ।
ਨੀ ਕਿਵੇਂ ਮੇਰੇ ਨਾਲ ਜ਼ਬਾਨ ਲੜਾਉਣੀ ਹੈ? ਤੈਨੂੰ ਵੱਡੇ ਛੋਟੇ ਨਾਲ ਗੱਲ ਕਰਨ ਦਾ ਤਰੀਕਾ ਨਹੀਂ ਹੈਗਾ। ਰੱਸੀ ਮੱਚ ਗਈ ਪਰ ਬਾਹਰ ਨਹੀਂ ਗਏ ਇਹਦੇ।
ਮੰਮੀ, ਕਿਉਂ ਇਹਨਾਂ ਨਾਲ ਮੱਥਾ ਮਾਰਦੇ ਹੋ? ਆ ਜਾਓ, ਮੈਂ ਗੱਲ ਕਰਨੀ ਤੁਹਾਡੇ ਨਾਲ।
ਵਿਸ਼ਾਲੀ ਕਾਹਤੋਂ ਤਾਈ ਨੂੰ ਇੱਧਰ ਲੈ ਕੇ ਗਈ ਆ? ਪਤਾ ਨਹੀਂ ਮੇਰੇ ਵੱਲ ਵੇਖ ਕੇ ਕੀ ਕੀ ਗੱਲਾਂ ਕਰਦੀਆਂ ਨੇ। ਚਲ ਛੱਡ, ਮੈਂ ਆਪਣਾ ਕੰਮ ਕਰਾਂ। ਵੈਸੇ ਵੀ ਅਨਮੋਲ ਆਉਣ ਵਾਲਾ।
ਮੰਮੀ, ਤੁਸੀਂ ਕਿਉਂ ਉਹਦੇ ਨਾਲ ਪੰਗੇ ਲਈ ਜਾਂਦੇ ਹੋ? ਆਪਾਂ ਤੈਨੂੰ ਘਰੋਂ ਕਢਵਾਉਣਾ, ਆਪਾਂ ਨੂੰ ਮੱਥਾ ਮਾਰਨ ਦੀ ਕੀ ਲੋੜ ਆ? ਆਪਣਾ ਕੰਮ ਅਨਮੋਲ ਨੂੰ ਆਪਦੇ ਵੱਸ 'ਚ ਕਰਨਾ। ਜਦੋਂ ਉਹ ਵੱਸ 'ਚ ਹੋ ਗਿਆ, ਇਹ ਤਾਂ ਘਰੋਂ ਨਿਕਲ ਹੀ ਲੈ।
ਉਹੀ ਤਾਂ ਤੈਨੂੰ ਮੈਂ ਕਹਿ ਰਹੀ ਆ, ਅਨਮੋਲ ਨੂੰ ਮਾਂ ਦਾ ਪਿਆਰ ਨਹੀਂ ਮਿਲਿਆ। ਜੇ ਮੈਂ ਉਹਦੀ ਮਾਂ ਬਣ ਜਾ, ਇਹਨੂੰ ਤਾਂ ਉਹ ਫਿਰ ਘਰੋਂ ਕੱਢ ਹੀ ਦਊਗਾ।
ਬਸ ਮੰਮੀ, ਆਪਾਂ ਅਨਮੋਲ ਤੋਂ ਇਹੀ ਕਰਵਾਉਣਾ।
ਹੂੰ, ਆਪਾਂ ਆਪਦਾ ਨਾਟਕ ਸ਼ੁਰੂ ਕਰਦੇ ਆਂ, ਆ ਲੈਣ ਦੇ ਅਨਮੋਲ ਨੂੰ ਘਰੇ।
ਨਾਟਕ ਤਾਂ ਸ਼ੁਰੂ ਕਰਨਾ ਹੀ ਪੈਣਾ ਮੰਮੀ ਆਪਾਂ ਨੂੰ, ਆਖਰ ਸ਼ਰੀਕਨ ਨੂੰ ਘਰੋਂ ਜੋ ਕੱਢਣਾ। ਪਰ ਤੁਹਾਨੂੰ ਪਤਾ ਨਾ ਆਪਾਂ ਨਾਟਕ ਕਿਵੇਂ ਕਰਨਾ।
ਕੋਈ ਗੱਲ ਨਹੀਂ, ਆ ਲੈਣ ਦੇ ਅਨਮੋਲ ਨੂੰ। ਅਹੀ ਜੀ ਐਕਟਿੰਗ ਕਰੂੰਗੀ, ਹੁਣ ਤਾਂ ਇਹ ਵੀ ਨਹੀਂ ਪਤਾ ਲੱਗਣਾ ਵੀ ਮੇਰੀ ਤਾਈ ਉਹੀ ਹੈ ਇਹ ਜਿਹੜੀ।
ਇਹਨੂੰ ਕੀ ਹੋ ਗਿਆ ਮੰਮੀ?
ਇਦਾਂ ਮੈਨੂੰ ਇਹੀ ਲੱਗਦਾ ਵੀ ਉਹੀ ਗੱਲ ਹੋ ਗਈ ਜਿਹਦਾ ਆਪਾਂ ਨੂੰ ਡਰ ਸੀ।
ਆ ਕਿਹਦਾ ਫੋਨ ਆ ਗਿਆ ਹੁਣ? ਵੀਰੇ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ। ਲੈ, ਮੈਂ ਕਿਉਂ ਨਾ ਆਉਂਗੀ, ਮੈਂ ਤਾਂ ਜ਼ਰੂਰ ਆਉਂਗੀ। ਮੈਂ ਹੁਣੇ ਕਹਿਣੀ ਟੋਨੀ ਨੂੰ ਵੀ ਮੈਨੂੰ ਛੱਡਣ ਆ ਜਾਊਗਾ। ਮੈਨੂੰ ਤਾਂ ਚਾਈ ਇੰਨਾ ਚੜਿਆ ਪਿਆ, ਮੇਰਾ ਤਾਂ ਇੰਝ ਹੀ ਕਰਦਾ ਵੀ ਉੱਡ ਕੇ ਆ ਜਾ। ਚੱਲ ਵੀਰੇ, ਤੁਸੀਂ ਫੋਨ ਰੱਖੋ, ਮੈਂ ਕਹਿਣੀ ਆ ਟੋਨੀ ਨੂੰ, ਮੈਂ ਹੁੰਨੀ ਆ ਤਿਆਰ ਤੇ ਫਿਰ ਮੈਂ ਆਉਣੀ ਆ। ਠੀਕ ਹੈ ਵੀਰੇ।
ਨੀ ਕਾਹਦਾ ਚਾ ਚੜਿਆ ਪਿਆ, ਕਿੱਥੇ ਜਾਣਾ ਤੂੰ?
ਮੰਮੀ, ਮੈਂ ਤਾਂ ਇਹਨਾਂ ਦੇ ਜੱਬ ਖਾਨੇ 'ਚ ਭੁੱਲ ਹੀ ਗਈ ਸੀ ਵੀ ਮੈਂ ਤਾਂ ਭਾਬੀ ਦਾ ਜਾਪਾ ਸਾਂਭਣ ਜਾਣਾਗਾ।
ਜੇ ਤੂੰ ਜਾਏਂਗੀ ਫਿਰ ਮੇਰੇ ਕੋਲ ਕੌਣ ਰਹੂਗਾ?
ਮੰਮੀ, ਆ ਕਿਵੇਂ ਦੀਆਂ ਗੱਲਾਂ ਕਰਦੇ ਹੋ? ਮੇਰਾ ਪੇਕੇ ਘਰੇ ਜਾਏ ਬਿਨਾਂ ਸਰਨਾ ਨਹੀਂ ਹੈਗਾ।
ਮੈਂ ਤੈਨੂੰ ਜਾਣ ਤੋਂ ਨਹੀਂ ਰੋਕਦੀ, ਪਰ ਮੈਂ ਇਹ ਕਹਿਣੀ ਆ ਵੀ ਮੇਰਾ ਕੱਲੀ ਦਾ ਔਖਾ ਹੋ ਜੂ ਤੇਰੇ ਬਿਨਾ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਦੀਦੀ ਨੂੰ ਫੋਨ ਕਰਤਾ ਸੀ ਵੀ ਦੀਦੀ ਜੇ ਮੈਨੂੰ ਜਾਣਾ ਪੈ ਗਿਆ ਤਾਂ ਤੁਸੀਂ ਆ ਜਾਓ ਮੰਮੀ ਕੋਲ।
ਓਹੋ, ਤੂੰ ਕੁੜੀ ਨੂੰ ਕਿਉਂ ਤੰਗ ਕੀਤਾ?
ਲੈ ਮੰਮੀ, ਤੰਗ ਕਰਨ ਵਾਲੀ ਕੀ ਗੱਲ ਆ? ਆਖਰ ਉਹ ਇਸ ਘਰ ਦੀ ਕੁੜੀ ਆ, ਨਾਲੇ ਚਾਰ ਦਿਨ ਲਾਜੂ ਬਹਾਨੇ ਨਾਲ।
ਚੱਲ ਕਰ ਲੈ ਤੂੰ ਤਿਆਰੀ, ਮੈਂ ਟੋਨੀ ਨੂੰ ਕਹਿ ਦੇਣੀ ਆ ਤੈਨੂੰ ਛੱਡੇ ਆਊਗਾ। ਨਾਲੇ ਇਹ ਦੱਸ ਦੇ ਵੀ ਕਿੰਨੇ ਕੁ ਦਿਨ ਲਾਏਂਗੀ ਤੂੰ?
ਮੰਮੀ, ਗੁੜੀਆ ਨਾ ਵੱਡੇ ਆਪਰੇਸ਼ਨ ਨਾਲ ਹੋਈ ਆ, ਵੀਹ ਬਾਈ ਦਿਨ ਤਾਂ ਮੈਂ ਕਟਾ ਕੇ ਆਉਂਗੀ ਉਹਨਾਂ ਨਾਲ।
ਹਾਂ, ਇਹ ਸਮੇਂ ਤਾਂ ਜਾਣਾ ਹੀ ਪਊਗਾ ਤੈਨੂੰ। ਚੱਲ ਕੋਈ ਗੱਲ ਨਹੀਂ, ਤੂੰ ਜਾ।
ਚੱਲ ਮੰਮੀ, ਮੈਂ ਤਿਆਰੀ ਕਰ ਲਾਂ ਅੰਦਰ ਜਾ ਕੇ, ਫਿਰ ਮੈਨੂੰ ਟੋਨੀ ਛੱਡ ਆਉਣਗੇ।
ਆਹੋ, ਲੰਘਾ ਦੇ ਵਿਚਾਰਿਆਂ ਦਾ ਟਾਈਮ।